ਜੀ, ਇੱਕ ਲੁਹਾਰਾ ਚੌਂਕ ਕੋਲ ਬੱਚੇ ਦੀ ਲਾਸ਼ ਮਿਲੀ ਹੈ, ਕੀ ਮਾਮਲਾ ਕੀ ਹੈ, ਕਿਹੜੇ ਪਿੰਡ ਦਾ ਰਹਿਣ ਵਾਲਾ ਹੈ?
ਇਹ ਮਾਮਲਾ ਜੀ ਪਿੰਡ ਲੁਹਾਰੇ ਤੋਂ ਹੈ ਜੀ। ਉਹ ਵੀਰਪਾਲ ਕੌਰ ਪਤਨੀ ਬਲਦੇਵ ਸਿੰਘ, ਉਹ ਪਿੰਡ ਲੁਹਾਰੇ ਵਿਆਹੀ ਹੋਈ ਸੀ। ਤਕਰੀਬਨ ਉਹਨੂੰ 2 ਕੁ ਮਹੀਨੇ ਹੋ ਗਏ ਕਿ ਲੁਹਾਰੇ ਪਿੰਡ ਰਹਿੰਦੀ ਨਹੀਂ ਸੀ, ਉਹ ਕਿਸੇ ਹੋਰ ਜਗ੍ਹਾ ਤੇ ਰਹਿੰਦੀ ਸੀ। ਰਾਤ 9:30 ਵਜੇ ਦੇ ਕਰੀਬ ਸਾਡੇ ਪਿੰਡ ਕੋਲ ਦੀ ਇੱਕ ਸੂਆ ਲੰਘਦਾ, ਉਹ ਸੂਏ ਦੇ ਉੱਤੇ ਉਹਦੇ ਲੜਕੇ ਦੀ ਲਾਸ਼ ਕੋਈ ਮਾਰ ਕੇ ਸੱਟ ਗਿਆ। ਉੱਥੇ ਕੋਈ ਜ਼ਿਮੀਂਦਾਰ ਸੀਗਾ, ਉਹ ਖੇਤ ਗਿਆ, ਉਹਨੂੰ ਪਤਾ ਲੱਗਿਆ, ਉਹਨਾਂ ਨੇ ਸਾਨੂੰ ਫੋਨ ਕੀਤਾ। ਉਸ ਤੋਂ ਬਾਅਦ ਅਸੀਂ ਚੌਂਕੀ ਬਿਲਾਸਪੁਰ ਉੱਥੇ ਇਤਲਾਹ ਦਿੱਤੀ, ਬਾਕੀ ਦੀ ਕਾਰਵਾਈ ਪੁਲਿਸ ਦੇ ਰਹੀ ਹੈ।
ਤੇ ਕਿਸ ਤਰ੍ਹਾਂ ਪਤਾ ਲੱਗਿਆ ਤੇ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹੁਣ ਕਾਰਵਾਈ ਤਾਂ ਅਜੇ ਫਿਲਹਾਲ ਤਾਂ ਕੋਈ ਪਤਾ ਨਹੀਂ ਚੱਲ ਰਿਹਾ ਕੀ ਕਾਰਨ ਆ ਜੀ, ਪੋਸਟਮਾਰਟਮ ਹੋ ਰਿਹਾ, ਪੋਸਟਮਾਰਟਮ ਰਿਪੋਰਟ ਆਉਣ ਤੋਂ ਬਾਅਦ ਹੀ ਪਤਾ ਲੱਗੂਗਾ ਜੀ ਕੀ ਕਾਰਨ ਹੈ।
ਤੇ ਮਾਤਾ ਦਾ ਪਤਾ ਲੱਗਿਆ ਕਿੱਥੇ?
ਨਹੀਂ ਜੀ, ਉਹ ਵੀ ਲਾਪਤਾ ਹੀ ਹੈ ਜੀ।
ਨਾਮ ਕੀ ਤੁਹਾਡਾ?
ਤਰਸੇਮ ਸਿੰਘ।
ਇੱਕ ਲੁਹਾਰਾ ਚੌਂਕ ਕੋਲੋਂ ਬੱਚੇ ਦੀ ਜਿਹੜੀ ਡੈੱਡ ਬੋਡੀ ਮਿਲੀ ਹੈ, ਕੀ ਮਾਮਲਾ ਹੈ ਜੋ ਜਾਂਦਾ?
ਮਾਮਲਾ ਜੀ, ਸਾਨੂੰ ਤਾਂ ਸੁਬਾਹ ਸਦਰ ਥਾਣਾ ਨਿਹਾਲ ਸਿੰਘ ਵਾਲਾ ਤੋਂ ਕਾਲ ਗਈ ਕਿ ਤੁਹਾਡੇ ਇੱਥੇ ਬੱਚੇ ਦੀ ਜਿਹੜੀ ਹੈ ਲਾਸ਼ ਮਿਲੀ ਹੈ। ਅਸੀਂ ਤਾਂ ਉਦੋਂ ਫੋਨ ਕਰਨ ਤੋਂ ਬਾਅਦ ਇੱਥੇ ਆਏ ਹਾਂ।
ਕੀ ਲੱਗ ਰਿਹਾ ਕਿ ਮੌਤ ਕਿਵੇਂ ਹੋਈ ਬੱਚੇ ਦੀ?
ਬੱਚੇ ਦੇ ਛੋਟੀਆਂ ਛੋਟੀਆਂ ਸੱਟਾਂ ਜਿਹੀਆਂ ਦਿਖਾਈਆਂ ਹੈ, ਮਤਲਬ ਰਗੜਾਂ ਜਿਹੀਆਂ ਹੈਗੀਆਂ। ਬਾਕੀ ਤਾਂ ਜਿਹੜਾ ਪੋਸਟਮਾਰਟਮ ਤੋਂ ਬਾਅਦ ਪਤਾ ਲੱਗਣਾ ਵੀ ਅਸਲੀਅਤ ਕੀ ਹੈ।
ਕਿੰਨੀ ਉਮਰ ਹੈ ਬੱਚੇ ਦੀ, ਕਿਹਦੇ ਨਾਲ ਰਹਿੰਦਾ?
ਤਕਰੀਬਨ 8 ਸਾਲ ਹੈ।
ਰਹਿੰਦਾ ਕਿਹਦੇ ਨਾਲ ਸੀ?
ਉਹਦੀ ਮਾਂ ਨਾਲ ਰਹਿੰਦਾ।
ਤੇ ਮਾਤਾ ਕਿੱਥੇ ਨੇ?
ਮਾਤਾ ਪਤਾ ਨਹੀਂ ਕਿੱਥੇ, ਕੋਈ ਫੋਨ ਬੰਦ ਆ ਰਿਹਾ, ਕੋਈ ਨਹੀਂ ਪਤਾ ਕਿੱਥੇ।
ਨਾਲੇ ਕਹਿੰਦੇ ਦੂਸਰੀ ਜਗ੍ਹਾ ਤੇ ਬੈਠ ਗਏ ਨੇ।
ਨਹੀਂ, ਇਹ ਕਲੀਅਰ ਨਹੀਂ ਨਾ ਕਿਸੇ ਨੂੰ। ਮਾਂ ਪਿਓ ਨੂੰ ਤਾਂ ਪਤਾ ਹੀ ਨਹੀਂਗਾ। 4 ਮਹੀਨੇ ਤੋਂ ਮਾਂ ਪਿਓ ਨਾਲ ਵੀ ਗੱਲ ਨਹੀਂ ਹੋਈ।
ਇੱਕ ਬੱਚਾ 7 ਸਾਲ ਦਾ ਜੋ ਪਿੰਡ ਲੁਹਾਰਾ ਸੂਏ ਦੀ ਪਟੜੀ ਤੋਂ ਲਾਸ਼ ਮਿਲੀ ਉਸ ਦੀ, ਉਸ ਸੰਬੰਧੀ ਅਸੀਂ 194 BNSS ਦੀ ਕਾਰਵਾਈ ਅਮਲ ਵਿੱਚ ਲਿਆਂਦੀ ਹੈ, ਜਿਸ ਤੇ ਪੋਸਟਮਾਰਟਮ ਰਿਪੋਰਟ ਆਉਣ ਤੇ ਜੈਸੀ ਸੂਰਤ ਹੋਵੇਗੀ ਵੈਸੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਜੋ ਬੱਚੇ ਦੀ ਮਾਤਾ, ਉਸ ਦਾ ਵੀ ਅਜੇ ਪਤਾ ਨਹੀਂ ਲੱਗ ਰਿਹਾ, ਉਹਦੀ ਤਲਾਸ਼ ਜਾਰੀ ਹੈ। ਜੈਸੀ ਵੀ ਸੂਰਤ ਹੋਵੇਗੀ ਵੈਸੀ ਕਾਰਵਾਈ ਵਾਧਾ ਜੁਰਮ।
ਕੀ ਲੱਗ ਕੀ ਰਿਹਾ ਜੀ ਬੱਚੇ ਦੀ ਮੌਤ ਕਿਵੇਂ ਹੋਈ ਹੈ?
ਅਜੇ ਤਾਂ ਉਸ ਬਾਰੇ ਅਸੀਂ ਕਹਿ ਨਹੀਂ ਸਕਦੇ, ਪੋਸਟਮਾਰਟਮ ਤੋਂ ਬਾਅਦ ਜੈਸੀ ਵੀ ਸੂਰਤ ਹੋਵੇਗੀ ਵੈਸੀ ਕਾਰਵਾਈ ਅਮਲ ਵਿੱਚ ਲਿਆਂਦੀ।
ਬੱਚੇ ਦੇ ਨਾਮ ਕੀ ਹੈ ਤੇ ਉਮਰ ਕਿੰਨੀ?
ਬੱਚੇ ਦਾ ਨਾਮ ਸੁਖਮਨ ਸਨ of late Shri Baldev Singh, ਵਾਸੀ ਲੁਹਾਰਾ।
ਇਹ ਬੱਚਾ ਰਹਿੰਦਾ ਕਿਹਦੇ ਨਾਲ ਸੀ?
ਇਹ ਬੱਚਾ ਆਪਣੀ ਮਾਂ ਨਾਲ ਰਹਿੰਦਾ ਸੀ।